ਤੁਸੀਂ ਸੁੱਖਾ ਕਾਹਲਵਾਂ ਦਾ ਮਰਡਰ ਕਿਉਂ ਕੀਤਾ?
ਉਹਦੇ ਨਾਲ ਕੋਈ ਦੁਸ਼ਮਣੀ ਨਹੀਂ, ਮੈਂ ਉਹਨੂੰ ਕਦੇ ਵੇਖਿਆ ਵੀ ਨਹੀਂ, ਪਰ ਮੇਰੀ ਗੌਂਡਰ ਨਾਲ ਸੱਜਣਤਾ ਹੀ ਸੀ। ਮਰਡਰ ਦਾ ਕਾਰਨ ਇਹ ਹੈ, ਮੈਂ ਤਾਂ ਜੇਲ੍ਹ 'ਚ ਸੀ ਉਸ ਟਾਈਮ ਪਹਿਲੋਂ। ਗੌਂਡਰ ਮੇਰੇ ਕੋਲ ਘਰੇ ਆਇਆ ਹੋਣਾ ਵਿਆਹ ਤੋਂ ਚਾਰ ਪੰਜ ਦਿਨ ਬਾਅਦ। ਸੁੱਖੇ ਨੂੰ ਮਾਰਨਾ ਹੈ, ਸੱਜਣਤਾ ਹੀ ਆ, ਨਹੀਂ ਤੇ ਫਿਰ ਮੈਂ ਮਰ ਜਾਣਾ। ਪੁਲਿਸ ਵਾਲਿਆਂ ਦੇ ਵੈਪਨ ਜਿਹੜੇ ਸੀਗੇ, ਉਹ ਰੰਮੀ ਹੋਣੀ, ਸਾਰੇ ਵੀਰ ਹੋਣੀ ਜਿਹੜੇ ਸੀ, ਇਹਨਾਂ ਨੇ ਗੌਂਡਰ ਹੋਣਾ ਨੇ ਫੜ ਲਏ ਉਹਨਾਂ ਤੋਂ, ਫੜ ਕੇ ਤੇ ਉਹਦੇ ਗੋਲੀਆਂ ਮਾਰ ਦਿੱਤੀਆਂ ਸੁੱਖੇ ਦੇ। ਡੈਥ ਉਹਦੀ ਮੌਕੇ ਤੇ ਹੋ ਗਈ। ਉਸ ਤੋਂ ਬਾਅਦ ਅਸੀਂ ਉੱਥੋਂ ਚਲੇ ਗਏ।
ਕਹਿੰਦੇ ਵਿੱਕੀ ਗੌਂਡਰ ਰੋਇਆ ਵੀ ਸੁੱਖਾ ਕਾਹਲਵਾਂ ਦੇ ਮਰਡਰ ਤੋਂ ਬਾਅਦ।
ਬਿਲਕੁਲ। ਸੁੱਖਾ ਆਸਟ੍ਰੇਲੀਆ ਚਲਿਆ ਜਾਂਦਾ, ਉਹਦਾ ਵਿਆਹ ਹੋ ਜਾਂਦਾ। ਵਿਆਹ ਕਰਾਉਣ ਦੇ ਪਿੱਛੇ ਵੀ ਮੁੱਖ ਜਿਹੜੇ ਬੰਦੇ ਸੀ, ਸ਼ਾਇਦ ਕੋਰਟ ਮੈਰਿਜ ਹੋਈ ਸੀ, ਗੌਂਡਰ ਹੋਣੀ ਸੀ।
ਨਾਭਾ ਹਾਈ ਸਿਕਿਉਰਿਟੀ ਜੇਲ੍ਹ ਬ੍ਰੇਕ ਕਰਤੀ, ਜੇਲ੍ਹ ਤੋੜ ਕੇ ਤੁਸੀਂ ਭੱਜ ਗਏ।